ਹਲਕਾ ਮਜੀਠਾ ਦੇ ਇਤਿਹਾਸਕ ਕਸਬਾ ਚਵਿੰਡਾ ਦੇਵੀ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸੁੰਦਰ ਬੇਕਰੀ ਵਿਖੇ ਦੇਰ ਰਾਤ ਤਿੰਨ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਤਿੰਨ ਗੋਲੀਆਂ ਚਲਾਉਣ ਤੋਂ ਬਾਅਦ ਇਹ ਬਦਮਾਸ਼ ਫਰਾਰ ਹੋਏ ਨੇ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਤਾਂ ਥਾਣਾ ਕੱਥੂਨੰਗਲ ਪੁਲਿਸ ਵੱਲੋਂ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਜੀਠਾ ਦੇ ਇਤਿਹਾਸਕ ਕਸਬਾ ਚਵਿੰਡਾ ਦੇਵੀ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਤੇ ਦੇਰ ਰਾਤ ਤਾੜ-ਤਾੜ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਤਿੰਨ ਗੋਲੀਆਂ ਚਲਾ ਕੇ ਰਫੂ ਚੱਕਰ ਹੋਏ ਨੇ। ਹਾਲਾਂਕਿ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਹਮਣੇ ਆਈਆਂ ਨੇ। ਭਾਵੇਂ ਇਸ ਮਾਮਲੇ 'ਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਤਾਂ ਫਿਲਹਾਲ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਪਣਾ
ਚੰਦਨ ਸੁੰਦਰ ਮੇਰਾ ਨਾਮ ਜੀ।
ਹਾਂਜੀ ਸਰ, ਉਹਦਾ ਆਪਣਾ ਵੀਰ ਦੱਸੋ ਅੱਜ ਕੀ ਜੋ ਭਾਣਾ ਵਾਪਰਿਆ ਸ਼ਾਮੀ ਦੀ ਗੋਲੀ ਗਾਲੀ ਚੱਲੀ ਇਸ
ਉਹ ਮੈਨੂੰ ਦਸ ਪੰਦਰਾਂ ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਚਾਲੀ ਲੱਖ ਦੀ ਫਿਰੌਤੀ ਮੰਗਦੇ ਮੇਰੇ ਕੋਲ। ਤੋ ਮੈਂ ਤਾਂ ਪਹਿਲਾਂ ਨਜ਼ਰਅੰਦਾਜ਼ੀ ਕੀਤਾ, ਬਾਅਦ 'ਚ ਉਹਨਾਂ ਨੇ ਫੋਨ ਕਾਲ ਵੀ ਕਰਨੇ ਸ਼ੁਰੂ ਕਰਤੇ। ਫਿਰ ਕਹਿੰਦੇ ਕਿ ਐਸਐਸਪੀ ਕੋਲ ਜਾਏਗਾ ਤੇ ਹੋਰ ਨੁਕਸਾਨ ਕਰਾਂਗੇ। ਅਸੀਂ ਕੰਪਲੇਂਟ ਵੀ ਨਹੀਂ ਕੀਤੀ ਇਹੋ ਡਰਨਾ ਕਿ ਕੀ ਪਤਾ ਵੱਧ ਨੁਕਸਾਨ ਕਰਨ। ਉਹ ਉੱਦਾਂ ਕਹਿੰਦੇ ਤੁਹਾਨੂੰ ਬਖਸ਼ ਦਈਏ, ਭਾਵੇਂ ਜੇ ਐਸਐਸਪੀ ਜਾਓਗੇ ਜਾਂ ਕੇ ਕੋਲ ਜਾਓਗੇ, ਵੱਡੇ ਅਫਸਰ ਕੋਲ, ਆਪਾਂ ਵੱਧ ਦਾ ਨੁਕਸਾਨ ਕਰਾਂਗੇ। ਸੋ ਮੈਂ ਫਿਰ ਗਿਆ ਨਹੀਂ ਆ ਤੇ ਦ- ਦੋ ਚਾਰ ਦਿਨ ਤੋਂ ਠੀਕ ਹੀ ਮਾਹੌਲ, ਠੀਕ ਹੀ, ਫੋਨ ਕਾਲ ਮੈਸੇਜ ਕੋਈ ਨਹੀਂ ਆਇਆ, ਬਟ ਹੁਣ ਅੱਜ ਉਹਨਾਂ ਨੇ ਫਾਇਰ ਕੀਤੇ ਚਾਰ ਪੰਜ।
ਕੀ ਕਹਿਣਾ ਚਾਹੁੰਦੇ ਇਨਸਾਫ?
ਸਰ, ਇਹੋ ਚਾਹੁੰਦੇ ਆ ਸਿਕਿਉਰਿਟੀ ਸਰ ਸਾਨੂੰ ਦੇਈ ਜਾਵੇ ਜਾਂ ਕੋਈ ਸਾਡਾ ਸਾਨੂੰ ਕੋਈ ਸਾਨੂੰ ਵੀ ਹਥਿਆਰ ਲਿਆ ਜਾਵੇ ਕਿ ਜੇ ਸਾਡੇ ਕੋਈ ਅਟੈਕ ਕਰਦਾ ਵਾ ਤੇ ਅਸੀਂ ਵੀ ਸਰ ਅੱਗੇ ਉਹ ਕਰ ਦਾਂਗੇ ਫਿਰ ਅਟੈਕ, ਹੋਰ ਕੀ ਆ। ਉਹ ਤਾਂ ਸ਼ਰੇਆਮ ਕਹੀ ਨੇ ਤੁਹਾਨੂੰ ਮਾਰ ਦਾਂਗੇ, ਉਹ ਕਰ ਦਾਂਗੇ। ਹੁਣ ਆਪਾਂ ਬਾਹਰ ਵੀ ਨਾ ਜਾ ਸਕੀਏ, ਕਿਤੇ ਆਪਣਾ ਕੰਮ ਕਾਰ ਵੀ ਨਾ ਕਰ ਸਕੀਏ।
ਤੇ ਕੀ ਮਹਿਸੂਸ ਕਰ ਰਹੇ ਤੁਸੀਂ ਅੱਜ ਦੀ ਜਿਹੜੀ ਗੋਲੀ ਚੱਲੀ?
ਮਹਿਸੂਸ ਸਰ ਹੁਣ ਡਰਦਾ ਹੀ ਹੈ ਬੰਦਾ ਕਿ ਫੈਮਿਲੀ ਹੁੰਦੀ ਨਾਲ ਤਾਂ ਫਿਰ ਡਰਦਾ ਹੀ ਹੈ ਬੰਦਾ, ਬਾਹਰ ਵੀ ਨਹੀਂ ਨਿਕਲ ਸਕਦਾ।
ਜੀ ਅੱਜ ਜਿਹੜੇ ਆਪਣੇ ਦੁਕਾਨ ਤੇ ਤੁਹਾਡੇ ਤੇ ਗੋਲੀਬਾਰੀ ਹੋਈ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਰੇਖਾ ਸੁੰਦਰ, ਚੰਦਨ ਦੀ ਮੰਮਾ। ਮੇਰੇ ਬੱਚੇ ਇੱਥੇ ਸੇਫ ਨਹੀਂ ਜੇ ਹੈਗੇ। ਸਾਨੂੰ ਬਹੁਤ ਦੇਰ ਤੋਂ ਧਮਕੀਆਂ ਆਉਣ ਡਈਆਂ ਸੀਗੀਆਂ। ਮੇਰੇ ਬੱਚਿਆਂ ਦਾ ਕਿਸੇ ਨਾਲ ਕਿਸੇ ਕਿਸਮ ਦਾ ਕੋਈ ਵੈਰ ਨਹੀਂ ਹੈਗਾ। ਮੇਰੇ ਬੱਚੇ ਬਹੁਤ ਵਧੀਆ ਬੱਚੇ ਆ ਤੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦਿਓ, ਨਾਲੇ ਉਹਨਾਂ ਨੂੰ ਕੋਈ ਪੁਲਿਸ ਪ੍ਰੋਟੈਕਟ ਦਿਓ। ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਵੀ ਮੈਂ ਕਰਾਂ ਕੀ। ਮੈਂ ਤਾਂ ਉੱਪਰ ਬੈਠੀ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਨੀਚੇ ਗੋਲੀਆਂ ਚੱਲਣ ਡਈਆਂ। ਤਿੰਨ ਜਾਣੇ ਕਹਿੰਦੇ ਆਏ ਸੀ ਬਾਈਕ ਤੇ, ਮੂੰਹ ਬੰਨੇ ਹੋਏ ਸੀ।
ਉਹਨਾਂ ਦੇ ਵਿਆਹ ਜੀ ਕਾਕਾ ਆਪਣਾ?
ਨਹੀਂ, ਅਨਮੈਰਿਡ।
ਅਨਮੈਰਿਡ। ਤੁਸੀਂ ਕੀ ਲੱਗਦੇ ਭੈਣ ਜੀ?
ਚਾਚੀ।
ਚਾਚੀ ਜੀ। ਤੁਸੀਂ ਭੈਣ ਜੀ ਕੀ ਕਹਿਣਾ ਚਾਹੁੰਦੇ ਤੁਸੀਂ?
ਚਾਚੀ। ਅਸੀਂ ਤੇ ਆਪ ਹੀ ਇਹ- ਸਾਨੂੰ ਪਤਾ ਹੀ ਨਹੀਂ ਲੱਗਦਾ ਪਿਆ ਕੀ ਕਹੀਏ ਅਸੀਂ। ਐਨੇ ਟੈਨਸ਼ਨ ਦੇ ਵਿੱਚ ਆ ਗਿਆ ਗੋਲੀਆਂ ਦਾ ਸੁਣ ਕੇ ਕਿ ਇਸ ਤਰ੍ਹਾਂ ਹੁੰਦਾ ਪਿਆ ਆ, ਤੇ ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਨੂੰ ਪ੍ਰੋਟੈਕਸ਼ਨ ਦੇਵੇ, ਪ੍ਰੋਟੈਕਸ਼ਨ ਦੇਵੇ, ਕਿਉਂਕਿ ਅਸੀਂ ਦੁਕਾਨਦਾਰ ਬੰਦੇ ਆ, ਅਸੀਂ ਦੁਕਾਨਾਂ ਦੇ ਉੱਤੇ ਬਹਿਣਾ ਹੀ ਬਹਿਣਾ ਆ ਸਾਰੀ ਦਿਹਾੜੀ, ਤੇ ਜੇ ਇਸੇ ਤਰੀਕੇ ਨਾਲ ਹੁੰਦਾ ਰਿਹਾ ਤੇ ਫਿਰ ਤਾਂ ਬਹੁਤ ਮੁਸ਼ਕਿਲ ਹੋ ਗਿਆ ਇੱਥੇ ਕਾਰੋਬਾਰ ਕਰਨਾ ਪੰਜਾਬ ਦੇ ਵਿੱਚ, ਤੇ ਜੇ ਏਦਾਂ ਹੀ ਧਮਕੀਆਂ ਆਉਂਦੀਆਂ ਰਹੀਆਂ ਤੇ।